ਇੰਨਾ ਪਤਾ ਲੱਗਾ ਪਤੀ ਦਾ, ਠੀਕ ਆ। ਆ ਗੁਰੂ ਨਾਨਕ ਪਾਤਸ਼ਾਹ ਜਵਾਬ ਦੇਣ ਲੱਗੇ, ਕਹਿੰਦੇ Avar Panch Ham Eaek Janaa। ਅਵਰ ਪੰਚ, ਅਵਰ, ਅਵਰ ਅੱਖਰ ਪਤਾ ਕਦੋਂ ਲਾਈਦਾ? ਜਿਹਦੇ ਨਾਲ ਨਾਤਾ ਕੋਈ ਨਾ ਹੋਵੇ, ਜਿਹਦੇ ਨਾਲ ਆਪਣਾ ਸੰਬੰਧ ਕੋਈ ਨਾ ਹੋਵੇ, ਉਹਨੂੰ ਕਹੀਦਾ ਅਵਰ। ਭਾਈ ਸਾਹਿਬ ਇਹ ਕੌਣ ਸੀ? ਅਵਰ। ਕਹਿੰਦਾ ਭਾਵ ਕਿ ਮੇਰਾ ਰਿਸ਼ਤਾ ਕੋਈ ਨਹੀਂ ਹੈ, ਰਿਸ਼ਤਾ ਮੇਰਾ ਇਹਨਾਂ ਦਾ ਕੋਈ ਨਹੀਂ ਹੈ, ਠੀਕ ਹੈ। ਇਹ ਆਪਣੇ ਗੁਆਂਢੋਂ ਸੀਗੇ, ਠੀਕ ਹੈ। ਤੁਸੀਂ ਕਦੀ ਦੇਖਿਓ ਕਿਸੇ ਨੂੰ ਆਪਾਂ ਇੰਟਰੋਡਿਊਸ ਕਰਾਉਂਦੇ ਹਾਂ, ਇਹ ਮੇਰਾ ਬੇਟਾ ਜੀ, ਇਹ ਮੇਰੇ ਚਾਚਾ ਜੀ ਜੀ, ਇਹ ਵੀ ਆਪਣਾ ਪੁੱਤਰ ਹੀ ਲੱਗਦਾ ਜੀ। ਹਾਂ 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 ਹਾਂ, ਕਲੀਅਰ ਹੋ ਗਿਆ, ਕਲੀਅਰ ਹੋ ਗਿਆ ਕਿ ਇਹਦਾ ਬੇਟਾ ਨਹੀਂ ਹੈ, ਇਹ ਲੱਗਦਾ ਹੈ, ਪਰ ਆਹ ਬੇਟਾ ਉਹਦੇ ਅੱਗੇ ਲੱਗਦਾ ਅੱਖਰ ਨਹੀਂ ਵਰਤਿਆ। ਗੁਰੂ ਸਾਹਿਬ ਬਣ ਕਹਿੰਦੇ ਅਵਰ, ਮੇਰਾ ਨਾਤਾ ਕੋਈ ਨਹੀਂ ਇਹਨਾਂ ਨਾਲ। ਕਿਹਨਾਂ ਨਾਲ? ਆ ਪੰਜਾਂ ਨਾਲ। ਕਹਿੰਦੇ Avar Panch Ham Eaek Janaa। ਕਹਿੰਦੇ ਕਰੇਗਾ ਕੀ? ਆ ਜਿੰਨਾ ਚ ਰੁੱਝਿਆ ਫਿਰਦਾ, ਨਾਤਾ ਤੇ ਕੋਈ ਇਹਨਾਂ ਨਾਲ ਹੈ ਨਹੀਂ। ਬੰਦਾ ਕਹਿੰਦਾ ਭਲੀਏ ਲੋਕੇ ਉਡੀਕਣ ਮੈਨੂੰ ਡਈ ਸਾਂ, ਤੇ ਫਸੀ ਤੇ ਕੰਮਾਂ 'ਚ ਸਾਂ, ਜੇ ਮੇਰੀ ਉਡੀਕ ਕਰਦੀ ਤੇ ਮੈਂ ਲਾਗੋਂ ਲੰਘਿਆ ਤੈਨੂੰ ਪਤਾ ਨਾ ਲੱਗਦਾ। ਤੂੰ ਤੇ ਕੰਮ 'ਚ ਰੁੱਝੀ ਸੀ, ਤੈਨੂੰ ਤੇ ਕੰਮ ਨਾਲ ਮਤਲਬ ਆ। ਮੈਂ ਥੱਕਾ ਟੁੱਟਿਆ ਆ ਕੇ, ਮੈਂ ਚੱਲ ਉਹਨੂੰ ਪਤਾ ਤੇ ਲੱਗ ਹੀ ਗਿਆ, ਵੇਖ ਤੇ ਲਿਆਈ ਇਹਨੇ, ਤੇ ਮੈਂ ਲੰਮਾ ਪੈ ਕੇ ਮੇਰੀ ਅੱਖ ਲੱਗ ਗਈ। ਸੱਚੀ ਮੁੱਚੀ ਮੈਂ ਵੇਖਿਆ ਹੀ ਨਹੀਂ। ਕਿਉਂ ਨਹੀਂ ਵੇਖਿਆ? ਕਿਉਂਕਿ ਮੈਂ ਕੰਮ 'ਚ ਬਿਜ਼ੀ ਸੀ। ਉਹ ਗੁਰੂ ਪਿਆਰਿਓ, ਸਾਡੀ ਬਿਰਤੀ ਇਹਨਾਂ ਪੰਜਾਂ ਨਾਲ ਹੀ ਰੁੱਝੀ ਹੈ, ਅੰਦਰ ਹੀ ਪਰਮਾਤਮਾ ਬੈਠਾ ਕਦੀ ਵੇਖਿਆ ਹੀ ਨਹੀਂ, ਇਹਨਾਂ ਪੰਜਾਂ ਨਾਲ ਰੁੱਝੀ ਫਿਰਦੀ। ਕਹਿੰਦੇ ਅਵਰ ਪੰਚ, ਕਹਿੰਦੇ ਅਵਰ ਇਹ ਦੁਸ਼ਮਣ ਨੇ ਮੇਰੇ, ਨਾਤਾ ਮੇਰਾ ਇਹਨਾਂ ਦਾ ਕੋਈ ਨਹੀਂ ਹੈ। ਹਮ ਏਕ ਜਨਾ। ਮਨ ਕਹਿੰਦਾ ਮੈਂ ਇਕੱਲਾ, ਮੈਂ ਇਕੱਲਾ। Avar Panch Ham Eaek Janaa Kio Raakho Ghar Baar Manaa। ਕਿਉਂ ਰਾਖੂੰ ਘਰ ਬਾਰ ਦਾ ਮਤਲਬ ਕੀ ਹੁੰਦਾ? ਕਿ ਆਪਣਾ ਸਾਰਾ ਘਰ ਬਾਰ ਮੈਂ ਕਿਵੇਂ ਸਾਂਭਾਂ? ਕਹਿੰਦਾ ਕਿਉਂ? ਹੁਣ ਇਕੱਲਾ ਬੰਦਾ ਕਿਹੜੇ ਕਿਹੜੇ ਪਾਸੇ ਭੱਜੂ? ਉਹ ਪੰਜ ਜਾਣੇ ਨੇ, ਕਦੀ ਇੱਧਰੋਂ ਜ਼ੋਰ ਪਾਉਂਦੇ, ਕੋਈ ਉੱਧਰੋਂ ਪਾਉਂਦਾ, ਕੋਈ ਇੱਧਰੋਂ ਪਾਉਂਦਾ। ਪੰਜ ਚੋਰ ਤੁਹਾਡੇ ਘਰ ਵੜ ਜਾ, ਤੁਸੀਂ ਇਕੱਲੇ ਹੋ, ਕਰ ਲੋਗੇ ਮੁਕਾਬਲਾ? ਕੀ ਕਹਿੰਦੇ ਹੋ? ਅੱਜ ਕਿਤੇ ਪੂਰਾ ਪਰਿਵਾਰ ਹੁੰਦਾ ਇੱਥੇ ਤੇ ਮੈਂ ਤੁਹਾਨੂੰ ਦੱਸਦਾ ਪਤਾ। ਅੱਜ ਮੇਰੇ ਮੁੰਡੇ ਇੱਥੇ ਹੁੰਦੇ ਨਾ, ਅੱਜ ਮੇਰਾ ਪੂਰਾ ਪਰਿਵਾਰ ਇੱਥੇ ਹੁੰਦਾ ਨਾ, ਤੇ ਤੈਨੂੰ ਦੱਸਦਾ ਪਤਾ। ਹੁਣ ਮੈਂ ਇਕੱਲਾ ਫਸ ਗਿਆ ਨਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਪੰਜਾਂ ਦੇ ਵਿੱਚ ਮਨ ਇਕੱਲਾ ਫਸਿਆ। ਉਹ ਪੰਜ ਜਾਣੇ ਨੇ, ਇਹ ਇਕੱਲਾ ਹੈ, ਕੁਝ ਨਹੀਂ ਕਰ ਸਕਦਾ। ਕਹਿੰਦਾ ਕਿਉਂ? ਕਹਿੰਦਾ ਕਿਉਂ ਰਾਖੂੰ ਘਰ ਬਾਰ ਮਨਾ। ਕਹਿੰਦਾ ਮਨਾ ਮਾਰ ਝਾਤੀ, ਇਹ ਪੰਜ ਜਾਣੇ ਨੇ ਤੇ ਤੇਰੇ ਅੰਦਰ ਗੁਣ ਨੇ, ਤੇਰੇ ਅੰਦਰ ਖਜ਼ਾਨਾ ਬੜਾ ਪਿਆ, ਤੇਰੇ ਅੰਦਰ ਗੁਣ ਨੇ, ਤੇਰੇ ਅੰਦਰ ਖਜ਼ਾਨਾ ਬੜਾ ਪਿਆ, ਕੀਮਤੀ ਖਜ਼ਾਨਾ ਪਿਆ, ਪਰ ਮਾਰ ਝਾਤੀ। ਕਹਿੰਦਾ ਕਿਉਂ? ਕਹਿੰਦਾ ਇਕੱਲਾ ਆ, ਇਹ ਪੰਜ ਜਾਣੇ ਨੇ, ਇਹਨਾਂ ਕੋਲੋਂ ਆਪਣੇ ਭਲੇ ਗੁਣ ਕਿੱਥੋਂ ਬਚਾ ਲਏਗਾ? ਬਚਣੇ?
ਜਿੰਨਾ ਮਰਜ਼ੀ ਕੀਮਤੀ ਸਮਾਨ ਹੋਵੇ, ਧਿਆਨ ਦੇਈਂ, ਬਚਿਆ ਨਹੀਂ ਜਾਣਾ, ਕਿਉਂਕਿ ਪੰਜ ਜਾਣੇ ਨੇ। ਤੇ ਹੁਣ ਅੱਗੇ ਜਾ ਕੇ ਕੀ ਕਹਿੰਦੇ? ਕਹਿੰਦੇ ਮਾਰੇ ਲੂਟੇ ਨੀਤ ਨੀਤ, ਕਿਸ ਆਗੇ ਕਰੀ ਪੁਕਾਰ ਜਨਾ। ਕਹਿੰਦੇ ਮਾਰੇ ਲੂਟੇ ਨੀਤ ਨੀਤ, ਕਹਿੰਦੇ ਪੰਜ ਜਾਣੇ ਨੇ, ਮਨ ਕਹਿੰਦਾ ਮੈਂ ਇਕੱਲਾ, ਕਹਿੰਦਾ ਮੈਨੂੰ ਰੋਜ਼ ਕੁੱਟਦੇ, ਰੋਜ਼ ਕੁੱਟਦੇ। ਕਹਿੰਦਾ ਫਿਰ, ਕਹਿੰਦਾ ਇਹ ਚੋਰ ਇਦਾਂ ਦੇ ਨੇ, ਦੋ ਕੰਮ ਕਰਦੇ ਨੇ, ਇੱਕ ਤੇ ਡਾਂਗਾਂ ਮਾਰ ਮਾਰ ਕੇ ਸਿਰ ਪਾੜਦੇ ਨੇ ਤੇ ਉਦੋਂ ਬੇਹੋਸ਼ ਕਰਕੇ ਤੇ ਫਿਰ ਜੋ ਸਮਾਨ ਕੋਲ ਪਿਆ ਲੁੱਟ ਕੇ ਲੈ ਜਾਂਦੇ ਆ। ਚੋਰ ਤੇ ਕੰਮ ਇਹੀ ਕਰਦੇ ਨਾ ਜੀ, ਕਿ ਸਾਡੇ ਮਗਰਾਂ ਨਾ ਪਿੱਛਾ ਨਾ ਕਰੇ, ਸੱਚ ਸਮਾਨ ਲੁੱਟ ਕੇ ਲੈ ਜਾਈਏ, ਪਿੱਛਾ ਨਾ ਕਰੇ। ਧੰਨ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਮਾਰੇ ਲੂਟੇ ਨੀਤ ਨੀਤ, ਕਹਿੰਦਾ ਇਹ ਪੰਜ ਜਾਣੇ ਜਿਹੜੇ ਨੇ ਇਹ ਮਾਰਦੇ ਵੀ ਨੇ, ਪਰ ਜਿਹੜੇ ਚੰਗੇ ਗੁਣ ਆ ਨਾ ਇਹ ਲੁੱਟ ਵੀ ਲੈਂਦੇ ਆ, ਕਿਤੇ ਪਿੱਛਾ ਕਰਕੇ ਖੋਹ ਨਾ ਲਵੇ। ਮਾਰੇ ਲੂਟੇ ਨੀਤ ਨੀਤ, ਕਿਸ ਆਗੇ ਕਰੀ ਪੁਕਾਰ ਜਨਾ। ਕਹਿੰਦਾ ਦੱਸ ਕਿਹਦੇ ਅੱਗੇ ਪੁਕਾਰ ਕਰੇਗਾ, ਉਹ ਕਿਹਨੂੰ ਦੱਸੇਗਾ ਵੀ ਆਹ ਪੰਜ ਜਣੇ ਪੈ ਗਏ ਮੈਨੂੰ, ਉਹ ਬਚਾ ਲਓ ਓਏ, ਬਚਾ ਲਓ ਓਏ, ਬਚਾ ਲਓ ਓਏ। ਕਹਿੰਦਾ ਹੈ ਨਹੀਂ ਤਾਕਤ ਕਿਸੇ ਕੋਲ ਵੀ, ਇਹਨਾਂ ਪੰਜਾਂ ਕੋਲ ਬਚਾਉਣ ਦੀ ਤਾਕਤ ਕਿਸੇ ਕੋਲ ਨਹੀਂ ਹੈ। ਗੁਰੂ ਸਾਹਿਬਾਨ ਕਰੋ ਕਿਰਪਾ। ਕੀ ਗੱਲ ਹੋ ਗਈ ਪੁੱਤਰ? ਆ ਤੁਸੀਂ ਦੱਸਿਆ, ਮੈਨੂੰ ਤੇ ਪਤਾ ਹੀ ਨਹੀਂ ਸੀ, ਮੈਂ ਤੇ ਗੌਰ ਨਹੀਂ ਕੀਤੀ ਕਿ ਕਿੰਨੇ ਜਾਣੇ ਨੇ। ਆ ਤੁਸੀਂ ਦੱਸਿਆ ਪੰਜ ਜਾਣੇ ਨੇ ਤੇ ਮੈਂ ਇਕੱਲਾ ਆ। ਫਿਰ ਕਹਿੰਦਾ ਮਾਰਦੇ ਵੀ ਨੇ, ਲੁੱਟਦੇ ਵੀ ਨੇ, ਤੇ ਕਿਹਦੇ ਅੱਗੇ ਰੌਲਾ ਪਾਵਾਂ, ਮੈਨੂੰ ਬਚਾ ਲਾ। ਠੀਕ। ਤੇ ਜਦੋਂ ਅੱਖ ਖੁੱਲੀ ਨਾ ਜੀ, ਜਦੋਂ ਅੱਖ ਖੁੱਲੀ, ਜਦੋਂ ਸਮਝ ਆਈ ਵੀ ਇਹ ਤੇ ਮੈਨੂੰ ਰੋਜ਼ ਲੁੱਟੀ ਜਾਣ ਡਏ ਨੇ। ਕਬੀਰ ਸਾਹਿਬ ਕਹਿੰਦੇ ਮੈਨੂੰ ਸਮਝ ਆਈ। ਤੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜਿਹੜੇ ਗੁਰੂ ਦੇ ਚਰਨਾਂ ਨਾਲ ਜੁੜਦੇ ਆ, ਜਿਹੜੇ ਗੁਰਬਾਣੀ ਪੜ੍ਹਦੇ ਆ ਤੇ ਗੁਰਬਾਣੀ ਦੀ ਵਿਚਾਰ ਕਰਦੇ ਆ ਨਾ ਜੀ, ਉਹਨਾਂ ਦੇ ਅੰਦਰ ਜਾਗਰੂਕਤੀ ਆਉਂਦੀ ਹੈ ਜੀ। ਕੈਸੀ ਜਾਗਰੂਕਤੀ ਆਉਂਦੀ ਹੈ ਸੁਣਿਓ ਭਾਈ, ਭਾਵੇਂ ਪੰਜ ਹੋਣ ਤੇ ਭਾਵੇਂ ਵੱਧ ਹੋਣ। ਕਿਸੇ ਨਾਲ ਗੱਲ ਕੀਤੀ, ਕਹਿੰਦਾ ਭਾਈ ਸਾਹਿਬ ਰਾਤੀ ਚੋਰ ਪੈ ਗਏ। ਕਿੰਨੇ ਕੁ ਜਾਣੇ ਸੀ? ਕਹਿੰਦਾ ਪੰਜ ਛੇ ਜਾਣੇ ਸੀ। ਤੇ ਭਾਜੀ? ਕਹਿੰਦਾ ਮੈਂ ਇਕੱਲਾ ਹੀ ਸੀ। ਕਹਿੰਦਾ ਭਾਜੀ ਇੱਕ ਕੰਮ ਕਰੋ, ਗੁੱਸਾ ਨਾ ਕਰਿਓ, ਦੇਖੋ ਮੈਂ ਕਹਿਣਾ ਨਹੀਂ ਚਾਹੁੰਦਾ ਪਰ ਮੈਂ ਤੁਹਾਨੂੰ ਕਹਿਣ ਲੱਗਾ, ਹਥਿਆਰ ਰੱਖੋ ਕੋਈ, ਤੁਸੀਂ ਬਾਹਰ ਰਹਿੰਦੇ ਹੋ, ਹਥਿਆਰ ਰੱਖੋ ਕੋਈ। ਕਹਿੰਦਾ ਭਾਜੀ ਉਹ ਪੰਜ ਜਾਣੇ ਸੀ। ਕਹਿੰਦਾ ਇੱਕ ਹਥਿਆਰ ਰੱਖ ਲਾ ਤੂੰ, ਬੰਦੂਕ ਰੱਖ ਲਾ, ਪੰਜ ਜਣਿਆਂ ਦਾ ਕੀ ਜ਼ੋਰ ਆ ਓਏ, ਜਿੱਥੇ ਬੰਦੂਕ ਆ ਨਾ ਉੱਥੇ ਪੰਜ ਜਣੇ ਵੀ ਭੱਜ ਜਾਂਦੇ ਆ। ਧੰਨ ਗੁਰੂ ਨਾਨਕ ਪਾਤਸ਼ਾਹ ਚਰਨਾਂ 'ਚ ਕੀਤੀ ਬੇਨਤੀ ਵੀ ਇਹ ਬੜੇ ਜਾਣੇ ਲੁੱਟਦੇ ਮੈਨੂੰ। ਤੇ ਗੁਰੂ ਨਾਨਕ ਪਾਤਸ਼ਾਹ ਪਤਾ ਕੀ ਕਹਿੰਦੇ? ਕਹਿੰਦੇ ਆ ਮੈਂ ਤੈਨੂੰ ਇੱਕ ਹਥਿਆਰ ਦੇਵਾਂ, ਵੇਖੀਂ ਪੰਜੇ ਭੱਜਦੇ ਕਿ ਨਹੀਂ ਭੱਜਦੇ। ਤੁਹਾਡਾ ਭਲਾ ਹੋ ਜੇ ਪਾਤਸ਼ਾਹ, ਹੈ ਕੋਈ ਚੀਜ਼ ਏਦਾਂ ਦੀ? ਕਹਿੰਦੇ ਤੂੰ ਹੀ ਆਪੇ ਤੇ ਕਿਹਾ ਕਿਸ ਆਗੇ ਕਰੂ ਪੁਕਾਰ ਜਨਾ। ਆ ਜਾ ਪੁੱਤਰ, ਸ਼ੁਕਰ ਹੈ ਤੇਰੀ ਅੱਖਾਂ ਤੇ ਖੁੱਲੀਆਂ ਕਿ ਮੈਂ ਕਿਹਦੇ ਅੱਗੇ ਦੱਸਾਂ ਜਾ ਕੇ ਰੋਣਾ ਰੋਵਾਂ ਕਿ ਮੈਨੂੰ ਪੰਜ ਜਣੇ ਬੜਾ ਤੰਗ ਕਰਦੇ ਆ। ਤੇ ਕਹਿੰਦੇ ਗੱਲ ਸੁਣ, ਜੇ ਤੂੰ ਮੇਰੇ ਕੋਲ ਸਲਾਹ ਪੁੱਛੀ ਹੈ ਨਾ, ਸਿਆਣੇ ਬੰਦੇ ਕੋਲ ਸਲਾਹ ਪੁੱਛੀ, ਕਹਿੰਦਾ ਹਥਿਆਰ ਰੱਖ ਲੈ। ਤੇ ਧੰਨ ਗੁਰੂ ਨਾਨਕ ਕੋਲ ਸਲਾਹ ਪੁੱਛੀ ਤੇ ਗੁਰੂ ਨਾਨਕ ਪਾਤਸ਼ਾਹ ਦੇਖੋ ਕੀ ਕਹਿੰਦੇ, ਕਹਿੰਦੇ ਸ੍ਰੀ ਰਾਮ ਨਾਮਾ ਉਚਰ ਮਨਾ।
ਕਹਿੰਦਾ ਜਾ ਪਰਮਾਤਮਾ ਦਾ ਨਾਮ ਸਿਮਰਨ ਕਰਿਆ ਕਰ। ਕਹਿੰਦਾ ਫਿਰ ਕਿਉਂ? ਕਹਿੰਦਾ ਸੁਣ ਮੇਰੀ ਗੱਲ ਓਏ, ਤੂੰ ਨਾਮ ਸਿਮਰਨ ਕਰਕੇ ਦੇਖ। ਕਹਿੰਦਾ ਕਿਉਂ? ਕਹਿੰਦਾ ਪੰਜ ਜਾਣੇ ਨੇ, ਨਾਮ 'ਚ ਇੰਨੀ ਤਾਕਤ ਆ, ਜਿੱਦਾਂ ਤੂੰ ਨਾਮ ਸਿਮਰਨ ਕਰ ਲਏਗਾ ਔਰ ਇਹ ਤੇਰੇ ਕੋਈ ਹਥਿਆਰ ਵੇਖ ਲੈਣਗੇ, ਇਹ ਪੰਜੇ ਦੇ ਪੰਜੇ ਚੁੱਪ ਕਰਕੇ ਲੁੱਕ ਕੇ ਬਹਿ ਜਾਣਗੇ, ਕਦੀ ਸਿਰ ਹੀ ਨਹੀਂ ਚੁੱਕਣਗੇ। ਹੁਣ ਪੰਗਾ ਦੇ ਅੰਦਰ ਨਾਮ ਤੇ ਆਈ ਨਹੀਂ, ਗੁਰਬਾਣੀ ਤਾਂ ਆਪਾਂ ਪੜ੍ਹ ਲਈ, ਪਾਠ ਤੇ ਆਪਾਂ ਕਰ ਲਿਆ, ਗੁਰੂ ਗ੍ਰੰਥ ਸਾਹਿਬ ਕਹਿਣਾ ਤੇ ਮੰਨਿਆ ਤਾਂ ਹੈ ਹੀ ਨਹੀਂ ਆਪਾਂ। ਗੁਰੂ ਗ੍ਰੰਥ ਸਾਹਿਬ ਜੀ ਕਹਿ ਰਿਹਾ 429 ਅੰਗ ਦੇ ਉੱਤੇ, ਕਹਿੰਦੇ ਇਸ ਯੁੱਗ ਮੇ ਸੋਭਾ ਨਾਮ ਕੀ, ਬਿਨ ਨਾਮੇ ਸੋਭ ਨਾ ਹੋਏ। ਕਹਿੰਦੇ ਕਲਯੁਗ ਦਾ ਸਮਾਂ ਚ ਨਾਮ ਦੀ ਵਡਿਆਈ ਹੈ, ਬਿਨਾਂ ਨਾਮ ਤੋਂ ਤੈਨੂੰ ਕਿਸੇ ਨੇ ਢੀਮ ਨਹੀਂ ਮਾਰਨੀ। ਠੀਕ ਹੈ ਜੀ। ਹੁਣ ਆਪਾਂ ਪਾਠ ਕੀਤਾ ਹੈ, ਗੁਰਬਾਣੀ ਪੜ੍ਹੀ ਹੈ, ਪਰ ਜੋ ਗੁਰਬਾਣੀ ਨੇ ਕਿਹਾ ਉਹ ਤਾਂ ਕੀਤਾ ਤੇ ਹੈ ਹੀ ਨਹੀਂ। ਕਿਹੜਾ ਪਾਠ ਪੜ੍ਹਿਆ ਤੁਸੀਂ? ਕਿਹੜੀ ਗੁਰਬਾਣੀ ਪੜ੍ਹੀ ਹੈ? ਕਿਹਨੂੰ ਦਿਖਾਉਣੀ ਚਾਹੁੰਦੇ ਹੋ? ਕਿਹਨੂੰ ਦੱਸਣਾ ਚਾਹੁੰਦੇ ਹੋ ਕਿ ਮੈਂ ਪਾਠ ਬੜੇ ਕੀਤੇ? ਪਹਿਲਾਂ ਗੁਰੂ ਨਾਲ ਗੱਲਾਂ ਕਰੋ ਕਿ ਧੰਨ ਗੁਰੂ ਗ੍ਰੰਥ ਸਾਹਿਬ ਜੀ ਮੈਂ ਪਾਠ ਬੜੇ ਕੀਤੇ। ਕਿਆ? ਤੇ ਧੰਨ ਗੁਰੂ ਗ੍ਰੰਥ ਸਾਹਿਬ ਜਵਾਬ ਦੇ ਦਿੱਤਾ। ਕਹਿੰਦੇ ਪੁੱਤਰ ਕੀਤੇ? ਕਹਿੰਦਾ ਹਾਂਜੀ। 39 ਅੰਗ ਤੇ ਪੜ੍ਹ ਲਓ। ਕਹਿੰਦੇ ਪੜ੍ਹਿਆ ਮੈਲ ਨਾ ਉਤਰੇ, ਪੁੱਛੋ ਗਿਆਨੀਆਂ ਜਾਏ। ਕਹਿੰਦੇ ਪੁੱਤਰ ਪੜ੍ਹਿਆ ਹੀ ਹੂੰ ਤੇ ਮਨ ਦੀ ਤੇ ਮੈਲ ਲੱਥਣੀ ਨਹੀਂ। ਕਹਿੰਦਾ ਕਿਉਂ? ਕਹਿੰਦਾ ਜਿਹੜੇ ਪੰਜ ਜਣੇ ਤੁਰੇ ਫਿਰਦੇ ਨਾ, ਇਹਨਾਂ ਚੋਂ ਕਿਸੇ ਨੇ ਨਹੀਂ ਭੱਜਣਾ, ਇਹ ਲੁੱਟਣਗੇ ਤੈਨੂੰ, ਕਿਉਂਕਿ ਤੇਰੇ ਕੋਲ ਹਥਿਆਰ ਨਹੀਂ। ਹੁਣ ਇਹ ਮਨ ਕਹਿੰਦਾ ਗੁਰੂ ਜੀ ਇਹ ਪੰਜ ਜਣੇ ਹੀ ਨੇ ਤੇ ਪੰਜ ਜਣੇ ਹੀ ਨੇ, ਤੇ ਮੈਂ ਹਥਿਆਰ ਕੀ ਕਰਨਾ? ਕਹਿੰਦਾ ਸੁਣ ਮੇਰੀ ਗੱਲ, ਇਹ ਪੰਜ ਜਾਣੇ ਨੇ, ਪੰਜ ਦੇ ਪੰਜ ਭੱਜ ਜਾਣੇ, ਔਰ ਇਹ ਤੋਂ ਵੀ ਵੱਡੀ ਫੌਜ ਤੇਰੇ ਅੱਗੇ ਖੜੀ। ਸੁਣੀ ਕਦੀ? ਪੰਜ ਵਿਕਾਰ ਅੰਦਰ ਨੇ, ਕਹਿੰਦਾ ਇਹ ਤੋਂ ਵੱਡੀ ਫੌਜ ਅਜੇ ਅੱਗੇ ਖੜੀ ਹੈ। ਕਹਿੰਦਾ ਕਿਹੜੀ? ਪੜ੍ਹਿਓ ਧਿਆਨ ਨਾਲ। ਆਗੇ ਜਮਦਲ ਬਿਖਮ ਘਣਾ। ਕਹਿੰਦਾ ਛੇਤੀ ਹਥਿਆਰ ਲੈ ਲਾ, ਛੇਤੀ ਨਾਮ ਸਿਮਰਨ ਕਰਨ ਲੱਗ ਪਓ, ਇਹਨਾਂ ਪੰਜਾਂ ਦਾ ਛੁੱਟਾ ਜੂਗਾ ਪਿੱਛਾ। ਕਹਿੰਦਾ ਜੇ ਨਹੀਂ ਛੁੱਟਿਆ, ਨਾਮ ਸਿਮਰਨ ਨਹੀਂ ਕੀਤਾ ਤੇ ਅੱਗੇ ਦੇਖੋ ਕਿਹਦੇ ਅੱਗੇ? ਕਹਿੰਦਾ ਐ ਸਰੀਰ ਛੱਡਣ ਤੋਂ ਬਾਅਦ ਵਿੱਚ ਜਮਦਲ ਬਿਖਮ ਘਣਾ, ਕਹਿੰਦਾ ਉਹ ਜਮਦੂਤਾਂ ਦੀ ਫੌਜ ਅੱਗੇ ਖੜੀ ਤਗੜੀ, ਸਿਰਫ ਸਰੀਰ ਛੱਡਣ ਦੀ ਦੇਰ ਹੀ ਤੈਨੂੰ ਫੜ ਕੇ ਲੈ ਕੇ ਜਾਣਗੇ। ਤੇ ਉਹਦਾ ਪੁੱਤ ਆ ਜਿਹੜੇ ਪੰਜ ਲੁੱਟਦੇ ਫਿਰਦੇ ਆ ਨਾ, ਇਹ ਨਿਕਲ ਜਾਣੇ ਉਸੇ ਵੇਲੇ। ਹੁਣ ਪੜ੍ਹਿਓ ਧਿਆਨ ਨਾਲ ਕੀ ਕਹਿਣ ਲੱਗੇ। ਕਹਿੰਦੇ ਉਸਾਰ ਮੜੋਲੀ ਰਾਖੇ ਦੁਆਰਾ ਭੀਤਰ ਬੈਠੀ ਸਾਧਨਾ। ਉਸਾਰ ਮੜੋਲੀ ਵਾਲਾ ਸਰੀਰ ਹੈ ਨਾ ਜੀ, ਇੱਕ ਕੋਠੀ ਹੈ, ਇੱਕ ਕਿਲ੍ਹਾ ਹੈ, ਇਹ ਪਰਮਾਤਮਾ ਨੇ ਇਹਨੂੰ ਬਣਾਇਆ। ਠੀਕ, ਉਸਾਰ ਮੜੋਲੀ ਕਹਿੰਦਾ ਆਪਾਂ ਨੂੰ ਬਣਾਇਆ ਤੇ ਕੀਤਾ ਕੀ? ਰਾਖੇ ਦੁਆਰਾ। ਇਹਨੂੰ 10 ਦਰਵਾਜ਼ੇ ਲਾਤੇ ਉਹਨੇ, ਪਰਮਾਤਮਾ ਨੇ 10 ਦਰਵਾਜ਼ੇ ਲਾਤੇ, ਤਿਆਰ ਹੋ ਗਿਆ। ਉਦੋਂ ਭਾਂਡਾ ਤਿਆਰ ਹੋ ਗਿਆ ਤੇ ਗੁਰੂ ਸਾਹਿਬ ਕੀ ਕਹਿੰਦੇ? ਕਹਿੰਦੇ ਭੀਤਰ ਬੈਠੀ ਸਾਧ ਧਣਾ। ਤੁਹਾਨੂੰ ਕਿਹਨੂੰ ਕਹਿੰਦੇ? ਔਰਤ ਨੂੰ, ਜੀਵਾਤਮਾ ਨੂੰ। ਆਂਦਾ ਜਿਵੇਂ ਹੀ ਘਰ ਤਿਆਰ ਹੋਇਆ, ਕਹਿੰਦੇ ਅੰਦਰ ਆ ਕੇ ਵਹੁਟੀ ਬਹਿ ਗਈ, ਅੰਦਰ ਆ ਕੇ ਜੀਵਾਤਮਾ ਬਹਿ ਗਈ।
ਕਹਿੰਦੇ ਫਿਰ, ਕਹਿੰਦੇ ਧਿਆਨ ਦੇ, ਜਿੱਦਾਂ ਜੀਵ ਆਤਮਾ ਅੰਦਰ ਆ ਕੇ ਬੈਠੀ ਨਾ, ਇਹਦੇ ਜੀਵ ਆਤਮਾ ਅੰਦਰ ਆ ਕੇ ਬੈਠੀ ਤੇ ਕੀ ਕਹਿੰਦੀ? ਆਹਾ ਹਾ, ਆਹ ਤੇ ਘਰ ਆਪਣਾ, ਆਹ ਤੇ ਘਰ ਆਪਣਾ। ਸੁਣਿਓ, ਆਪਣਾ ਘਰ ਮੰਨ ਕੇ ਕੀ ਕਹਿੰਦੇ ਗੁਰੂ ਜੀ? ਕਹਿੰਦੇ ਅੰਮ੍ਰਿਤ ਕੇਲ, ਅੰਮ੍ਰਿਤ ਕੇਲ ਕਰੇ ਨਿਤ ਕਾਮਨ। ਅੰਮ੍ਰਿਤ ਕੇਲ ਕਰੇ ਨਿਤ ਕਾਮਨ। ਹੁਣ ਅੰਮ੍ਰਿਤ ਕੀ ਮਤਲਬ ਹੈ ਜੀ? ਹੁਣ ਆਪਾਂ ਕਹਿੰਦੇ ਹਾਂ ਜੀ ਸਾਡੇ ਅੰਦਰ ਅੰਮ੍ਰਿਤ ਹੈ ਜੀ। ਜਿੱਦਣ ਅਸੀਂ ਉਹ ਅੰਮ੍ਰਿਤ ਪੀ ਲੈਂਦੇ ਹਾਂ ਤੇ ਕੀ ਹੁੰਦਾ ਜੀ? ਅਸੀਂ ਅਮਰ ਹੋ ਜਾਂਦੇ ਹਾਂ, ਛੁਟਕਾਰਾ ਹੋ ਜਾਂਦਾ, ਅਸੀਂ ਕਿਸੇ ਦੇ ਅਧੀਨ ਨਹੀਂ ਰਹਿੰਦੇ ਜੀ। ਇੱਥੇ ਗੁਰੂ ਜੀ ਨੇ ਅੰਮ੍ਰਿਤ ਅੱਖਰ ਵਰਤਿਆ, ਦੇਖੋ ਕਿੱਥੇ ਵਰਤਿਆ। ਕਹਿੰਦੇ ਜਿਹੜੀ ਜਿੰਦ ਅੰਦਰ ਬੈਠੀ ਹੈ, ਜਿਹੜੀ ਆਤਮਾ ਅੰਦਰ ਬੈਠੀ, ਜਿਹੜੀ ਵਹੁਟੀ ਅੰਦਰ ਬੈਠੀ ਹੈ ਨਾ, ਕਹਿੰਦੇ ਜਦੋਂ ਬੈਠੀ ਤੇ ਅੰਮ੍ਰਿਤ ਕਹਿੰਦਾ ਭਾਵ ਉਹ ਆਪਣੇ ਆਪ ਨੂੰ ਅਮਰ ਸਮਝਦੀ ਹੈ। ਕਿੱਦਾਂ ਅਮਰ ਸਮਝਦੀ ਹੈ ਜੀ? ਕਿਉਂਕਿ ਪਿਛਲੇ ਜਨਮਾਂ ਦੇ ਕੀਤੇ ਪਾਪ ਉਹਨੂੰ ਚੇਤੇ ਨਹੀਂ ਹੈ। ਪਿਛਲੇ ਜਨਮਾਂ ਦੇ ਕੀਤੇ ਪਾਪ ਚੇਤੇ ਨਹੀਂ ਹੈ। ਕਦੀ ਵਿਚਾਰ ਕਰਕੇ ਦੇਖੋ, ਜਿਹੜਾ ਬੰਦਾ ਪਿਛਲੀ ਗੱਲ ਭੁੱਲ ਜਾਵੇ ਨਾ, ਉਹ ਬੰਦਾ ਬੜਾ ਸ਼ੇਰ ਬਣ ਕੇ ਘੁੰਮਦਾ। ਤੇ ਜਦੋਂ ਚੇਤੇ ਆ ਜਾਂਦੀ ਹੈ ਕੋਈ ਵੀ ਯਾਰ ਮੈਂ ਉੱਥੇ ਇਦਾਂ ਕਰ ਬੈਠਾ, ਗਿੱਦੜ ਬਣ ਜਾਂਦਾ। ਹੁਣ ਇਹਨੂੰ ਪਿਛਲੇ ਕਰਮਾਂ ਦੀ, ਪਿਛਲੇ ਪਾਪਾਂ ਦੀ ਕੋਈ ਵੀ ਕਹਾਣੀ ਯਾਦ ਨਹੀਂ ਹੈ। ਇਹ ਆਪਣੇ ਆਪ ਨੂੰ ਸਮਝਦੀ ਮੈਂ ਅਮਰ ਹਾਂ, ਮੈਂ ਤਾਂ ਕਿਸੇ ਬੰਧਨ 'ਚ ਨਹੀਂ ਹੈਗੀ। ਠੀਕ। ਕਹਿੰਦੇ ਅੰਮ੍ਰਿਤ ਕੇਲ ਕਰੇ ਨਿਤ ਕਾਮਣ। ਕਹਿੰਦੇ ਆਪਣੇ ਆਪ ਨੂੰ ਅਮਰ ਜਾਣ ਕੇ, ਆਪਣੇ ਆਪ ਨੂੰ ਆਜ਼ਾਦ ਮੰਨ ਕੇ, ਆਪਣੇ ਆਪ ਨੂੰ ਖਲਾਸ ਮੰਨ ਕੇ, ਤੇ ਉਹ ਵਹੁਟੀ ਅੰਦਰ ਬੈਠੀ ਹੈ, ਉਹ ਖੇਡਾਂ ਖੇਡਣ ਡਈ, ਬੜੀ ਖੁਸ਼ ਕਿ ਮੇਰਾ ਕੋਈ ਕੀ ਵਿਗਾੜ ਲੂਗਾ, ਮੈਨੂੰ ਤਾਂ ਕੋਈ ਟੈਨਸ਼ਨ ਹੀ ਹੈ ਨਹੀਂ, ਮੈਨੂੰ ਕੋਈ ਪਰਵਾਹ ਹੀ ਹੈ ਨਹੀਂ। ਕਿਹੜੀ ਗੱਲੋਂ? ਮੈਂ ਤਾਂ ਅਮਰ ਹਾਂ, ਮੈਨੂੰ ਤਾਂ ਕੋਈ ਟੈਨਸ਼ਨ ਨਹੀਂ। ਇਹਨੂੰ ਚੇਤਾ ਹੀ ਨਹੀਂ ਕਿ ਆਹ ਜਨਮ ਮੈਨੂੰ ਉਹ ਪਿਛਲੇ ਜਨਮਾਂ 'ਚ ਕੀਤੇ ਪਾਪ ਜਿਹੜੇ ਆ ਨਾ, ਉਹਨਾਂ ਦਾ ਮੈਲ ਮੈਨੂੰ ਚੜ੍ਹੀ ਆ, ਉਹ ਮੈਲ ਧੋਣੀ ਆ। ਇਹ ਸਮਝਦੀ ਮੈਂ ਅਮਰ ਆ ਤੇ ਖੇਡਾਂ ਖੇਡਦੀ ਫਿਰਦੀ। ਅਮਰ।